ਕ੍ਰਿਸ਼ਨ ਜੀ ਦੇ ਸੋਸ਼ਲ ਮੀਡੀਆ ਦੇ ਉੱਤੇ ਦੋ ਤਿੰਨ ਦਿਨਾਂ ਤੋਂ ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਸੀਗੀ ਜੋ ਕਿ ਇੱਕ ਇਥੇ ਭੱਟੀਗਲ ਕਲਾਂ ਗਰੀਬ ਪਰਿਵਾਰ ਹੈ ਉਹਨਾਂ ਦਾ ਜਿਹੜਾ ਮਤਲਬ ਇੱਕ ਦੋ ਕਮਰੇ ਜਿਹੜੇ ਪਏ ਹੋਏ ਸੀਗੇ ਉਹ ਗਿਰ ਗਏ ਸੀਗੇ ਤੇ ਪਰਿਵਾਰ ਸਾਨੂੰ ਲੱਗਿਆ ਕਿ ਲੋੜਵੰਦ ਹੈ ਅਸੀਂ ਜਦੋਂ ਮੀਡੀਆ ਦੇ ਉੱਤੇ ਇਹ ਖਬਰ ਦੇਖੀ ਤਾਂ ਡਾਕਟਰ ਸਾਹਿਬ ਨੇ ਭਾਨੀਗੜ ਤੋਂ ਗੌਰਮੈਡੀਕਲ ਹਾਲ ਤੋਂ ਡਾਕਟਰ ਸੋਨੀ ਅਸੀਂ ਦੋਸਤ ਮਿੱਤਰਾਂ ਇਹਨਾਂ ਨੇ ਸਾਡੇ ਨਾਲ ਰਾਬਤਾ ਕੀਤਾ ਇਹ ਕਹਿੰਦੇ ਐਂ ਕਰਕੇ ਵੀ ਆਪਾਂ ਵੀ ਗਰੀਬ ਪਰਿਵਾਰਾਂ ਵੀ ਆਪਾਂ ਉਹਨਾਂ ਦੀ ਮਦਦ ਕਰਨੀ ਹੈ ਤਾਂ ਅਸੀਂ ਜਿਹੜੇ ਸਾਡੇ ਸ਼ਹਿਰ ਦੇ ਸਾਡੇ ਨਾਲ ਮਿਲਣ ਵਾਲੇ ਪਤੋਂ ਅੰਤੇ ਸਿਗੇ ਜਿਵੇਂ ਆਪਣੇ ਭਗਵੰਤ ਖਰੇ ਜਿਓ ਕੇ ਖਰੇ ਅਗਰੋਂ ਤੋਂ ਸਾਡੇ ਸਰਦਾਰ ਅੰਗਰੇਜ਼ ਸਿੰਘ ਜੀ ਮਤਲਬ ਪੈਟਰੋਲ ਪੰਪ ਇਹਨਾਂ ਦਾ ਬਲਿਆਲ ਰੋਡ ਤੇ ਮਾਸਟਰ ਜੀ ਜੁਗੇਸ਼ ਜੀ ਤੇ ਹੋਰ ਵੀ ਪੰਜ ਚਾਰ ਬੰਦੇ ਅਸੀਂ ਨਾਲ ਮਿਲ ਕੇ ਕਿ ਕਪ ਕੀ ਕਪਰ ਅੱਲਾ ਕੀਤਾ ਵੀ ਚੋਲੇ ਨਾਲ ਮਦਦ ਕੀਤੀ ਜਾਵੇ ਸੋ ਅੱਜ ਅਸੀਂ ਇਹਨਾਂ ਦੀ ਇੱਥੇ ਮਦਦ ਕਰਨ ਆਏ ਆ ਅਸੀਂ ਸਾਰਿਆਂ ਨੇ ਇੱਕ ਰਾਸ਼ੀ ਇਕੱਠੀ ਕੀਤੀ ਹੈ ਜੋ ਕਿ 1 ਲੱਖ 10 ਹਜ਼ਾਰ ਰੁਪਿਆ ਅਸੀਂ ਅੱਜ ਇਹਨਾਂ ਨੂੰ ਇਸ ਪਰਿਵਾਰ ਨੂੰ ਦੇਣ ਲਈ ਇੱਥੇ ਪਹੁੰਚੇ ਆ ਜੇਕਰ ਗੱਲ ਕਰੀਏ ਤਾਂ ਪੈਸਿਆਂ ਇੱਕ ਦੇਣਾ ਠੀਕ ਹੈ ਜੀ ਅਗਰ ਤੁਸੀਂ ਹੋਰ ਵੀ ਤਰੀਕਿਆਂ ਵੀ ਕੋਈ ਮਦਦ ਕਰੋਗੇ ਇਹਨਾਂ ਦੀ ਅਸੀਂ ਮੰਨਦੇ ਇਹਨਾਂ ਨੂੰ ਇਹ ਕਰਾਂਗੇ ਜੀ ਵੀ ਜਿੰਨੀ ਕਿ ਸਾਰੀ ਅਸ਼ੀ ਸਾਡੇ ਕੋਲ ਇਕੱਠੀ ਹੋਈ ਹੈ ਅਸੀਂ ਚਾਹੁੰਦੇ ਵੀ ਅਸੀਂ ਇਹਨਾਂ ਨੂੰ ਸਮਾਨ ਲੈ ਕੇ ਦੇ ਦੇਈਏ ਕਿਉਂਕਿ ਜੋ ਸਮਾਨ ਇਹਨਾਂ ਨੂੰ ਮਹਿੰਗਾ ਮਿਲਣਾ ਸਾਡੇ ਆਪਣੇ ਦੁਕਾਨਦਾਰੀਆਂ ਨੇ ਸਾਡਾ ਸਿਸਟਮ ਹੈ ਵੀ ਅਸੀਂ 100 ਦਾ ਸਮਾਨ ਇਹਨਾਂ ਨੂੰ ਲੈ ਕੇ ਦੇ ਦਈਏ ਉਹ ਵੀ ਅਸੀਂ ਇਹਨਾਂ ਦਾ ਕਿਤਨਾ ਕਿਤੋਂ ਕੋਈ ਨਾ ਕੋਈ ਫਾਇਦਾ ਜਿਹੜਾ ਉਹ ਹੋ ਜਾਊਗਾ ਇਸ ਤਰ੍ਹਾਂ ਦੇਖਦੇ ਹਾਂ ਅੱਜ ਦੇ ਸਮੇਂ ਦੇ ਵਿੱਚ ਨੂੰ ਕਿਸ ਤਰ੍ਹਾਂ ਦੇਖਣ ਵਾਲੀ ਗੱਲ ਤਾਂ ਇਹ ਹੈ ਜੀ ਦੇਖੋ ਜਦੋਂ ਵੀ ਕਿਸੇ ਤੇ ਕੋਈ ਵਿਪਤਾ ਆਂਦੀ ਆ ਤਾਂ ਕੋਈ ਨਾ ਕੋਈ ਬੰਦਾ ਮਦਦ ਲਈ ਤਾਂ ਆਂਦਾ ਹੀ ਹੈ ਅੱਜ ਸਾਨੂੰ ਇਹ ਮੌਕਾ ਮਿਲਿਆ ਸਾਨੂੰ ਲੱਗਿਆ ਕਿ ਮਦਦ ਕਰਨੀ ਚਾਹੀਦੀ ਹੈ ਪਰਿਵਾਰ ਜ਼ਰੂਰਤਮੰਦ ਹੈ ਲੋੜਵੰਦ ਹੈ ਇਸ ਲਈ ਅਸੀਂ ਅੱਜ ਇੱਥੇ ਮੌਕਾ ਵੀ ਦੇਖਣਾ ਹੈ ਮੌਕਾ ਦੇਖ ਕੇ ਵੀ ਸਾਨੂੰ ਲੱਗਿਆ ਕਿ ਪਰਿਵਾਰ ਦੀ ਮਦਦ ਕਰਨੀ ਚਾਹੀਦੀ ਹੈ ਸੋ ਅਸੀਂ ਜਿੰਨੇ ਕੁ ਯੋਗ ਹੈਗੇ ਸਾਰੇ ਯਾਰ ਦੋਸਤ ਮਿੱਤਰਾਂ ਨੇ ਅਸੀਂ ਇਕੱਠਾ ਕਰਕੇ ਮਦਦ ਕਰਨ ਦੀ ਜਿੰਨੇ ਕੁ ਸਾਨੂੰ ਪ੍ਰਵਾਤਮਾ ਦੀ ਸੇਵਾ ਦਿੱਤੀ ਲਾ ਲਓ ਜੋ ਵੀ ਲਾ ਲਓ ਮੈਂ ਇਹਨੂੰ ਮੋਹਨ ਲਾਲ ਨੂੰ ਪਿਛਲੇ ਤਕਰੀਬਨ 8-10 ਸਾਲ ਤੋਂ ਨਿੱਜੀ ਤੌਰ ਤੇ ਜਾਣਦਾ ਤੇ ਜ ਕਲ ਤੋਂ ਵੀ ਮਸੀ ਮਤਲਬ ਇਸ ਵਰਕ ਦੇ ਵਿੱਚ ਲੱਗੇ ਹੋਏ ਸੀਗੇ ਪਹਿਲਾਂ ਵੀ ਕੰਮ ਦੇ ਦੌਰਾਨ ਇਹਦੀ ਜਿਹੜੀ ਇੱਕ ਕਰੰਟ ਲੱਗਣ ਨਾਲ ਬਾਹਂ ਘਟੀ ਹੋਈ ਇਹਦੀ ਇਸ ਕਰਕੇ ਵੈਸੇ ਵੀ ਲੋਡ ਬੰਦ ਸੀਗਾ ਇਹ ਨੁਕਸਾਨ ਹੋਇਆ ਮਕਾਨ ਡਿੱਗਿਆ ਉਹਦੇ ਕਰਨਾ ਅਸੀਂ ਕਰਾਸੀ ਇਕੱਠੀ ਕੀਤੀ ਗਈ ਸਾਰੇ 2000 ਜਾਰਾਂ ਦੋਸਤਾਂ ਨਾਲ ਰਲ ਕੇ ਤੇ ਇਹਦਾ ਚਲੋ ਪ੍ਰੋਲਾ ਕੀਤਾ ਸੀ ਨੀ ਅਮੀ ਦਾ ਮਕਾਨ ਦੁਆਰਾ ਬਣਾਇਆ ਜਾਵੇ ਹਾਂਜੀ ਅਸੀਂ ਸਾਰੇ ਜਿੰਨੇ ਸਾਡਾ ਸਰਕਲ ਹੈ ਦੋਸਤ ਮਿੱਤਰਾਂ ਇਹਨਾਂ ਨੇ ਅਸੀਂ ਸਾਰਿਆਂ ਸੋਸ਼ਲ ਮੀਡੀਆ ਤੇ ਨਿਊਜ਼ ਦੇਖੀ ਤੁਹਾਡੇ ਮਾਧਿਅਮ ਰਾਹੀਂ ਦੇਖੀ ਤੁਹਾਡੇ ਨਿਊਜ਼ ਚੈਨਲ ਰਾਹੀਂ ਤੇ ਬੜਾ ਉਹ ਲੱਗਿਆ ਬਾਕੀ ਇਸ ਪਿੰਡ 'ਚ ਮੈਂ ਨਿੱਜੀ ਤੌਰ ਤੇ ਆਨਾ ਵੀ ਰਹਿਣਾ ਇਹਨਾਂ ਨੂੰ ਜਾਣਦਾ ਵੀ ਸੀ ਤੇ ਮਤਲਬ ਬਾਕੀ ਲੋੜਵੰਦ ਪਰਿਵਾਰ ਹੈ ਦੋ ਤਿੰਨ ਇਹਨਾਂ ਕੋਲ ਬੇਟੀਆਂ ਨੇ ਇੱਕ ਤਾਂ ਬੜੀ ਛੋਟੀ ਬੇਟੀ ਹੈ ਤੇ ਕਮਾਈ ਦਾ ਵੀ ਕੋਈ ਇਹਨਾਂ ਦਾ ਸਾਧਨ ਨਹੀਂ ਹੈਗਾ ਪਹਿਲਾਂ ਐਕਸੀਡੈਂਟ 'ਚ ਇਹਨਾਂ ਦੀ ਬਾਹਾਂ ਵੀ ਕੱਟੀ ਹੋਈ ਹੈ ਤੇ ਪੂਰਾ ਲੋੜਵੰਦ ਪਰਿਵਾਰ ਸੀ ਉਸ ਤੇ ਉਸ ਕਰਕੇ ਹੀ ਅਸੀਂ ਹੰਬੜਾ ਮਾਰਿਆ ਸਾਰਿਆਂ ਨੇ ਤੇ ਇਹਨਾਂ ਨੂੰ ਇੱਕ ਚੀiracial ਜਿਹੜੀ ਕਰ ਬਣਾਉਣ ਵਾਸਤੇ ਉਹ ਸਾਰਿਆਂ ਨੇ ਇਕੱਠੀ ਕਰੀਏ ਤੇ ਮੈਂ ਸਾਰੇ ਆਪਣੇ ਸਰਕਲ ਦਾ ਤਹਿ ਦਿਲੋਂ ਧੰਨਵਾਦ ਵੀ ਕਰਦਾ ਜਿਹੜਾ ਉਹਨਾਂ ਨੇ ਬੜੇ ਸ਼ਾਰਟ ਟਾਈਮ ਦੇ ਵਿੱਚ ਇਹ ਅਮਾਉਂਟ ਹੈ ਜਿਹੜਾ ਸਿਰਫ ਕੱਲ ਸ਼ੁਰੂ ਕਰਿਆ ਤੇ ਅੱਜ ਇਕੱਠਾ ਕਰਕੇ ਇਹ ਲੋੜਵੰਦ ਪਰਿਵਾਰ ਨੂੰ ਦੇਣ ਆ ਗਏ ਸੋਸ਼ਲ ਮੀਡੀਆ ਰਾਹੀਂ ਪਤਾ ਲੱਗਿਆ ਸੀ ਕਿ ਕੁਦਰਤੀ ਕਰੋਪੀ ਕਾਰਨ ਬਹੁਤ ਵੱਡਾ ਨੁਕਸਾਨ ਹੋ ਗਿਆ ਜਾਨੀ ਜਿਹੜਾ ਕੋਈ ਵੀ ਬਚਾ ਹੋ ਗਿਆ ਕਿਉਂਕਿ ਬੱਚੇ ਅਚਾਨਕ ਮਤਲਬ ਉਸ ਟਾਈਮ ਸਕੂਲ ਗਏ ਹੋਏ ਸੀ ਐ ਏਡਾ ਵੱਡਾ ਨੁਕਸਾਨ ਸੀ ਜਿਹੜਾ ਇਸ ਪਰਿਵਾਰ ਨੂੰ ਸਹਿਣਾ ਬੜਾ ਔਖਾ ਸੀ ਸੋਸ਼ਲ ਮੀਡੀਆ ਤੇ ਜੋ ਵੀਡੀਓ ਸੀ ਉਹ ਬੜੀ ਭਾਵੁਕ ਸੀ ਉਸ ਨੂੰ ਦੇਖ ਕੇ ਸਾਰਿਆਂ ਨੇ ਜਿਵੇਂ ਕਿ ਸਾਡੇ ਨਾਲ ਸਾਡੇ ਬਾਈਪੂ ਗੰਤਖਰੇ ਜੀ ਡਾਕਟਰ ਸੋਨੀ ਜੀ ਅੰਗਰੇਜ਼ ਭਾਈ ਜੀ ਸਚਨ ਜੀ ਜੁਗੇਸ਼ ਜੀ ਸਾਰਿਆਂ ਨੇ ਇਕੱਠੇ ਹੋ ਕੇ ਇੱਕ ਹਮਲਾ ਮਾਰਿਆ ਕਿ ਅਸੀਂ ਚਲੋ ਜਿੰਨੀ ਵੀ ਹੋ ਸਕੇ ਵਦ ਤੋਂ ਵਦ ਮਦਦ ਕਰੀਏ ਮੈਂ ਬਾਕੀ ਜਿੰਨੀਆਂ ਹੋਰ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੇ ਉਹਨਾਂ ਸਾਰਿਆਂ ਨੂੰ ਵੀ ਬੇਨਤੀ ਕਰਦਾ ਕਿ ਇਸ ਲੋੜਵੰਦ ਪਰਿਵਾਰ ਦੀ ਵੱਤਵੱਦ ਮਦਦ ਕਰਨ ਤਾਂ ਕਿ ਜਲਦੀ ਇਹ ਆਪਣੇ ਬੱਚਿਆਂ ਨਾਲ ਅੰਦਰ ਸੌ ਸਕਣ ਤੇ ਆਪਣੇ ਕਮਰੇ ਨੇ ਜਿਹੜੇ ਜਲਦੀ ਤਿਆਰ ਕਰ ਸਕਣ ਤਾਂ ਕਿ ਜਿਹੜਾ ਪਰਿਵਾਰ ਹੈ ਉਹ ਇਸ ਜੋ ਏਡੀ ਕੁਦਰਤੀ ਕਰੋਪੀ ਕਾਰਨ ਲੱਗਿਆ ਹੋਇਆ ਜਿਹੜਾ ਵੱਡਾ ਸਦਮਾ ਹੈ ਉਹਦੇ ਚੋਂ ਬਾਹਰ ਆ ਸਕੇ ਜੀ ਜੀ ਮੇਰਾ ਨਾਮ ਮੋਹਨ ਸਿੰਘ ਏ ਟੀਮ ਬਾਈ ਜੀ ਮੇਰੀ ਮਦਦ ਕਰਨ ਪਹੁੰਚੀ ਆ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਮੇਰੇ ਬੱਚੇ ਅੰਦਰ ਪੈ ਸਕਣਗੇ ਜੇ ਅਸੀਂ ਬਾਹਰੇ ਪੈਂਦੇ ਤੇ ਵੀਰ ਜੀ